ਸਰਵਭਗਵਤ ਜੀ ਪਤੇ ਮਾਤਾ ਗੁਜਰੀ ਜੀ ਮੋਢਲਾ ਜੀਵਨ ਹੈ ਦੇ ਸਖੀਅਤੇ ਪੰਜਾਬ ਦੀ ਜਰਹੇਦ ਧਰਤੀ ਤੇ ਐਸੀਆਂ ਰੂਹਾਂ ਉਤਰਦੀਆਂ ਹਨ ਜੋ ਆਪਣੇ ਜੀਵਨ ਨਾਲ ਹੀ ਨਹੀਂ ਸਗੋ ਆਪਣੇ ਸਬਰ ਸੇਵਾ ਤੇ ਸੰਮਨ ਆਉਣ ਵਾਲੀਆਂ ਪੀੜੀਆਂ ਨੂੰ ਰੋਸ਼ਨ ਕਰ ਜਾਂਦੀਆਂ ਹਨ ਮਨੋਖਰੇ ਜੀਵਨ ਵਿੱਚ ਇੱਕ ਮਾਂ ਦੀ ਪ੍ਰੇਰਣਾ ਹੁੰਦੀ ਹੈ ਜੋ ਇਸ ਨੂੰ ਸਾਗਤ ਜੈ ਰੂਹਾਂ ਬਣਾ ਦਿੰਦੀ ਹੈ ਮਾਂਵਾ ਤਾਂ ਇਸ ਜਗਤ ਦੇ ਵਿੱਚ ਬਹੁਤ ਹਨ ਪਰ ਮਾਤਾ ਗੁਜਰੀ ਜੀ ਦਾ ਜੀਵਨ ਇੱਕ ਐਸੀ ਰੋਸ਼ਨੀ ਸੀ ਜੈਸਨੇ ਸਿੱਖ ਇਤਿਹਾਸ ਵਿੱਚ ਚਾਨਣ ਮਨਾਲੇ ਦਾ ਕੰਮ ਕੀਤਾ ਮਾਤਾ ਗੁਜਰੀ ਜੀ ਦਾ ਜਨਮ ਭਾਈ ਲਾਲ ਜੰਦਾ ਅਤੇ ਮਾਤਾ ਬੀਸ਼ਨੌਰ ਦੇ ਘਰ ਲਗਭਗ 1624 ਈਸਵੀ ਵਿੱਚ ਹੋਇਆ ਬਚਪਨ ਤੋਂ ਹੀ ਉਹ ਸਤਿਗੁਣਾ ਸੰਜਮ ਅਤੇ ਸ਼ਾਂਤ ਮੰਦਰੀ ਕਰਤੀ ਕੇ ਸਾਨੰ ਉਹਨਾਂ ਦੀ ਸ਼ਖਸੀਅਤ ਵਿੱਚ ਬਹੁਤ ਸਹਿਜ ਅਤੇ ਜਸ ਸੀ ਜੋ ਉਹਨਾਂ ਨੂੰ ਅੱਗੇ ਆਉਣ ਵਾਲੀ ਮਹਾਨ ਭੂਮਿਕਾ ਲਈ ਤਿਆਰ ਕਰ ਰਿਹਾ ਸੀ 1633 ਈਸਵੀ ਵਿੱਚ ਮਾਤਾ ਗੁਜਰੀ ਜੀ ਦਾ ਵਿਆਹ ਤੇਗ ਬਹਾਦਰ ਜੀ ਨਾਲ ਹੋਇਆ ਗਿਆਤ ਬਾਦੋ ਕਰਤਾਰਪੁਰ ਤੇ ਫੇਰ ਕੀ ਤੋਂ ਪੂਰਾ ਸਾਹਿਬਾਗੜ੍ਹ ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜੋਤੀ ਜੋਤ ਸਮਾਏ ਤਾਂ ਤੇਗ ਬਹਾਦਰ ਜੀ ਮਾਤਾ ਨਾਨਕ ਜੀ ਤੇ ਮਾਤਾ ਗੁਦਰੀ ਜੀ ਨਗਰ ਬਕਾਲਾ ਵਿਖੇ ਰਹਿਣ ਲੱਗੇ ਇਥੇ ਮਾਤਾ ਗੁਜਰੀ ਜੀ ਨੇ ਆਪਣੇ ਪੀਰੇ ਜੀ ਨਿਮਰਤਾ ਤੇ ਸੇਵਾ ਭਾਵ ਨਾਲ ਨਾ ਸਿਰਫ ਸਭ ਦਾ ਮਨ ਜਿੱਤ ਲਿਆ ਸਗੋਂ ਗੁਰੂ ਸਾਹਿਬ ਦੇ ਕੋਰਾ ਸਾਹਿਬ ਦੇ ਅੰਦਰ ਧਿਆਨ ਰਹਿਣ ਸਮੇਂ ਮਾਤਾ ਨਾਨਕੀ ਜੀ ਨਾਲ ਲੜਾਲ ਕੇ ਸਾਰੇ ਕਾਰਜਾਂ ਦੇ ਨਿਰਵਿਘਨ ਮੁਕੰਮਲ ਹੋਣ ਦੀ ਜ਼ਿੰਮੇਵਾਰੀ ਨਿਭਾਉਂਦੇ ਰਹੇ ਇਹ ਕਾਲਨਾ ਇੱਕ ਦਹਾਕੇ ਤੋਂ ਵੀ ਵੱਧ ਸਮਾਂ ਚੱਲਦੀ ਰਹੀ 1635 ਵੀ ਵੇਦ ਸ਼ਿਰ ਗੁਰ ਤੇਗ ਬਹਾਦਰ ਜੀ ਨੇ ਨਵਾਂ ਨਗਰ ਚਾਹ ਕਨਾਲ ਕੀ ਬਸਾਇਆ ਉਸ ਸਮੇਂ ਮਾਤਾ ਗੁਜਰੀ ਜੀ ਸੰਗਤਾਂ ਦੀ ਸੇਵਾ ਵਿੱਚ ਹਮੇਸ਼ਾ ਅੱਗੇ ਰਹੇ ਉਹ ਗੁਰੂ ਜੀ ਦੇ ਸਾਥ ਨਾਲ ਮਾਲਵਾ ਬੰਗੜ ਤੇ ਪੂਰਬ ਦੀਆਂ ਯਾਤਰਾਵਾਂ ਵਿੱਚ ਵੀ ਗਏ ਜਿੱਥੇ ਵੀ ਗੁਰੂ ਜੀ ਪਹੁੰਚਦੇ ਉੱਥੇ ਹੀ ਮਾਤਾ ਜੀ ਆਪਣੀ ਨਿਮਰਤਾ ਨਾਲ ਸੰਗਤ ਦੇ ਦਿਲਾ ਵਿੱਚ ਪਿਆਰ ਦੇ ਬੀਜ ਬੀਜਦੇ ਰਹੇ ਸੋਨਸਰ ਸ਼੍ਰੀ ਆਰਟੀਸਵੀ ਵਿੱਚ ਜਦ ਸ਼੍ਰੀ ਗੁਰ ਨਾਨਕ ਦੇਵ ਜੀ ਦਸਵੀਂ ਜੋਤ ਹੈ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਟਨਾ ਸਾਹਿਬ ਵਿਖੇ ਮਾਤਾ ਗੁਜਰੀ ਜੀ ਦੀ ਕੋਸੋਂ ਪ੍ਰਕਾਸ਼ ਹੋਇਆ ਤਾਂ ਉਸ ਸਮੇਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਅਸਾਮ ਦੀ ਯਾਤਰਾ ਤੇ ਗਏ ਹੋਏ ਸਨ ਮਾਤਾ ਜੀ ਨੇ ਬਾਲ ਗੋਬਿੰਦ ਰਾਏ ਜੀ ਦੀ ਗੁਰਮਤ ਸੰਸਕਾਰ ਨਾਲ ਭਰਪੂਰ ਪਰਵ੍ਰਿਤੀ ਕੀਤੀ ਉਹਨਾਂ ਨੇ ਬਚਪਨ ਤੋਂ ਹੀ ਪੁੱਤਰ ਨੂੰ ਬਾਸ਼ਾ ਗਿਆਨ ਤੇ ਸ਼ਸਤਰ ਵਿਦਿਆ ਸਿਖਾਉਣ ਦੀ ਵਿਵਸਥਾ ਕੀਤੀ ਇਤਿਹਾਸਿਕ ਕਥਾਵਾਂ ਵਿੱਚ ਆਉਂਦਾ ਹੈ ਕਿ ਜਦ ਬਾਲ ਗੋਬਿੰਦ ਰਾਏ ਨਿਸ਼ਾਨੇबाजी ਸਿੱਖਣ ਲੱਗੇ ਈਸ਼ਾਨ ਨੇ ਲਗਾਉਂਦੇ ਸਨ ਤਾਂ ਕਈ ਵਾਰ ਮਿੱਟੀ ਦੇ ਘੜੇ ਨਿਸ਼ਾਨਾ ਬਣ ਕੇ ਟੁੱਟ ਜਾਂਦੇ। ਮਾਤਾ ਜੀ ਨੇ ਲਾ ਕੇ ਘਰ ਵਿੱਚ ਮਿੱਟੀ ਦੇ ਘੜਿਆਂ ਦੀ ਥਾਂ ਪਿੱਤਲ ਦੀਆਂ ਗੱਗਰਾਂ ਦੇ ਦਿੱਤੀਆਂ। ਇੱਕ ਹੋਰ ਸਾਖਿ ਅਨੁਸਾਰ ਜਦ ਬਾਲ ਗੋਬਿੰਦ ਰਾਏ ਨੇ ਸੋਨੇ ਦਾ ਕੰਗਨ ਗੰਗਾ ਨਦੀ ਵਿੱਚ ਛੋਟ ਲਿਆ ਤਾਂ ਮਾਤਾ ਜੀ ਨੇ ਪੁੱਛਿਆ ਕੰਗਨ ਕਿੱਥੇ ਟੁੱਟਿਆ ਹੈ ਤਾਂ ਗੋਬਿੰਦ ਰਾਏ ਜੀ ਨੇ ਇਹ ਦਸਨ ਲਈ ਗੋਬਿੰਦ ਰਾਏ ਜੀ ਨੇ ਇਹ ਦਸਨ ਲਈ ਦੂਜੇ ਹੱਥ ਵਿੱਚ ਪਾਇਆ ਦੀ ਵੇਚਾ ਸੌਟਾ ਦਿੱਤਾ ਮਾਤਾ ਜੀ ਨੇ ਐਸਾ ਕਟਨਾ ਵਿੱਚ ਪੂਰਾ ਦਿਨ ਨਿਰਲੇਪਨਾ ਤੇ ਰਜਾ ਵੇਚੇ ਖੋਸੇ ਦੇਣ ਦੀ ਗੁਣਵਾਨੀ ਦੇਖੀ ਤੇ ਅੰਦਰੋਂ ਪਰਸੰਨ ਹੋਏ 1675 ਇਸਵੀ ਵਿੱਚ ਜਦ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਮਨੁੱਖਤਾ ਤੇ ਧਰਮ ਦੀ ਖਾਤਰ ਆਪਣੀ ਸ਼ਹਾਦਤ ਦਿੱਤੀ ਤਾਂ ਮਾਤਾ ਗੁਜਰੀ ਜੀ ਨੇ ਇਸ ਭਾਨੇ ਨੂੰ ਮਿੱਠਾ ਮੰਨਿਆ ਉਹਨਾਂ ਦੀ ਧੀਰਜਮਾਨ ਸ਼ਖਸੀਅਤ ਨੇ ਪਰਿਵਾਰ ਅਤੇ ਸੰਗਤ ਨੂੰ ਸਨ ਜਿਹਨਾਂ ਵਿੱਚ ਸਿੱਧੀ ਸਾਖਿ ਤੇ ਜਾਦੂ ਸਿੱਧਿ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਜਣਾ ਕੀਤੀ ਤਾਂ ਮਾਤਾ ਜੀਓ ਸਥਾਨ ਮੋਜੂਦ ਸਨ ਮਾਤਾ ਗੁਦਰੀ ਜੀ ਦਾ ਜੀਵਨ ਗੁਰੂ ਪਤੀ ਅਤੇ ਪੁੱਤਰ ਪ੍ਰਤੀ ਵਿਸ਼ਵਾਸ ਨਿਸ਼ਟਾ ਤੇ ਸੰਵਰਨ ਪਾਵ ਗੁਰੂ ਘਰ ਵਿੱਚ ਵਿਸ਼ੇਸ਼ ਸਭ ਨੂੰ ਸਰਵ ਉੱਚ ਸਥਾਨ ਰੱਖਦਾ ਹੈ ਉਹਨਾਂ ਦਾ ਜੀਵਨ ਇੱਕ ਚਾਨਣ ਹੈ ਸੇਵਾ ਸਿਮਰਨ ਅਤੇ ਤਿਆਗ ਹੈ ਉਹ ਸੇਕ ਇਤਿਹਾਸ ਦੀ ਉਹਨਾਂ ਦੀ ਯਾਦ ਪੀੜ੍ਹੀਦਰ ਪੀੜ੍ਹੀ ਸੇਖ ਰੂਹਾਂ ਨੂੰ ਰੋਸ਼ਨ ਕਰਦੀ ਰਹੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ